ਦੇਸ਼ ਦੇ ਵਿੱਚ ਜਿਵੇਂ ਪਹਿਲਾਂ ਮੈਂ ਕਿਹਾ ਵੀ ਜੰਗ ਦਾ ਮਾਹੌਲ ਬਣਿਆ ਜਾ ਰਿਹਾ ਹੈਗਾ, ਪਰ ਦੂਜੇ ਪਾਸੇ ਮਾਨ ਸਾਹਿਬ ਵੱਲੋਂ ਗ- ਮੰਗ ਕੀਤੀ ਗਈ ਹੈ ਕਿ ਬਾਰਡਰ ਖੋਲ੍ਹੇ ਜਾਣ। ਇਹਦੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਕਿਸੇ ਵੀ ਗੱਲ ਦੇ ਉੱਤੇ, ਕਿਸੇ ਵੀ ਵਿਸ਼ੇ ਦੇ ਉੱਤੇ ਸੈਂਟਰ ਸਰਕਾਰ ਦੇ ਵਿਰੁੱਧ ਬੋਲਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਸਾਡੇ ਹੱਕ ਦਿਓ, ਤੇ ਉਦੋਂ ਸੈਂਟਰ ਸਰਕਾਰ, ਮੋਦੀ ਸਾਰੇ ਇਹ ਗੱਲ ਕਹਿੰਦੇ ਆ ਕਿ ਇਹ ਤਾਂ ਜੀ ਵੱਖਵਾਦੀ ਆ, ਇਹ ਅੱਤਵਾਦੀ ਆ, ਇਹ ਖਾਲਿਸਤਾਨੀ ਆ, ਇਹ ਮਾਹੌਲ ਖਰਾਬ ਕਰਦੇ ਆ ਦੇਸ਼ ਦਾ, ਇਹਨਾਂ ਤੇ ਪਰਚੇ ਦਰਜ ਕਰੋ, ਇਹਨਾਂ ਤੇ ਜਿਹੜੀ ਗੱਲ ਵੀ ਕਰਦੇ ਆ ਉਹਦਾ ਕੋਈ ਮੋਟਿਵ ਹੁੰਦਾ, ਉਹ ਕੁਛ ਸੋਚ ਕੇ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇਹਦਾ ਕੀ ਜਿਹੜਾ ਸਿਸਟਮ ਨਿਕਲਣਾ।
ਹੂੰ ਅੱਤਵਾਦੀ ਆ। ਹਾਂ। ਹੂੰ।
ਉਹ ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਆਜ਼ਾਦੀ ਦੀ ਗੱਲ ਕੀਤੀ ਆ, ਪੰਜਾਬ ਦੀ ਆਜ਼ਾਦੀ ਦੀ ਗੱਲ ਕੀਤੀ ਆ, ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਆ, ਸਿੱਖ ਕੌਮ ਦੀ ਆਜ਼ਾਦੀ।
ਹੂੰ।
ਐਕਟੀਵਿਟੀ ਜਦੋਂ ਕ੍ਰੀਏਟ ਹੁੰਦੀ ਆ, ਫਿਰ ਉੱਥੇ ਕਿਤੇ ਨਾ ਕਿਤੇ ਸ਼ੰਕਾ ਜ਼ਾਹਰ ਹੁੰਦੀ ਆ ਵੀ ਇਹ ਕਿਵੇਂ ਹੋ ਸਕਦਾ, ਵੀ ਕਿਸ ਤਰ੍ਹਾਂ ਹੋ ਸਕਦਾ। ਫਿਰ ਤੁਸੀਂ ਇਹ ਦੇਖੋ ਵੀ ਜਿਹੜਾ ਉਹ ਏਰੀਆ ਜੰਮੂ ਕਸ਼ਮੀਰ ਦੇ ਵਿੱਚ ਹਰ ਥਾਂ ਤੇ ਫੌਜ, ਸਿਕਿਉਰਿਟੀ ਗੱਲ ਕਰ ਰਹੇ ਆ।
ਹੂੰ ਹੂੰ।
ਉਹ ਇਹ ਦੇਖੋ ਵੀ ਕਿਉਂ ਕਰ ਰਹੇ ਆ, ਕਿਉਂ ਕਰ ਰਹੇ ਆ? ਕਿਉਂਕਿ ਜਿਹੜੇ ਗੁਜਰਾਤ ਵਾਲੇ ਪਾਸੇ ਦੇ ਬਾਰਡਰ ਆ ਉਹ ਨਹੀਂ ਬੰਦ ਕੀਤੇ, ਵਪਾਰ ਆ ਜਿਹੜਾ ਉਹ ਨਹੀਂ ਬੰਦ ਕੀਤਾ, ਠੀਕ ਆ।
ਹੂੰ
ਫਿਰ ਸਿਸਟਮ ਦੇਖੋ ਵੀ ਤੁਸੀਂ ਫਿਰ ਪੰਜਾਬ ਦੇ ਬਾਰਡਰ ਕਿਉਂ ਬੰਦ ਕਰ ਰਹੇ ਹੋ?
ਬੰਦ ਕਰਤਾ।
ਦੇਖੋ, ਇਹੀ ਤਾਂ ਰਾਜਨੀਤੀ ਆ, ਇਹੀ ਰਾਜਨੀਤੀ ਆ।
ਹਾਂ।
ਏਸੀ ਕੋਝੀ ਰਾਜਨੀਤੀ ਕਰਕੇ ਹੀ ਜਿਹੜੇ ਆਪਣੇ ਪੰਜਾਬ ਦੇ ਲੋਕ ਆ ਜਿਹੜੇ ਬਾਹਰ ਗਏ ਜਾ ਕੇ ਵਸੇ, ਇਹਨਾਂ ਰਾਜਨੀਤੀਆਂ ਕਰਕੇ।
ਹੂੰ
ਇਹ ਸਿਰਫ ਦੇ ਵਿੱਚ ਸਿਰਫ ਇਹਨਾਂ ਦੀ ਇੱਕੋ ਹੀ ਰਾਜਨੀਤੀ ਆ ਕਿ ਸਿਰਫ ਤੇ ਸਿਰਫ ਮੁਸਲਮਾਨਾਂ ਨੂੰ, ਸਿੱਖਾਂ ਨੂੰ, ਹਿੰਦੂਆਂ ਨੂੰ, ਜਿਹੜੇ ਗਰਾਊਂਡ ਲੈਵਲ ਤੇ ਆ, ਜਿਹੜੇ ਧਰਮ ਦੀ ਰਾਜਨੀਤੀ ਇਹਨਾਂ ਨੇ ਕਰਨੀ ਹੁੰਦੀ ਆ, ਭਾਵੇਂ ਉਹ ਬੇਅਦਬੀ ਦਾ ਮਸਲਾ ਹੋਵੇ, ਭਾਵੇਂ ਉਹ ਦੇਸ਼ ਦਾ ਮਸਲਾ ਹੋਵੇ, ਭਾਵੇਂ ਉਹ ਬਾਰਡਰਾਂ ਦਾ ਮਸਲਾ ਹੋਵੇ, ਇਹਨਾਂ ਨੇ ਧਰਮ ਦੀ ਰਾਜਨੀਤੀ।
ਨਾਲੇ ਧਰਮ ਦੀ ਰਾਜਨੀਤੀ ਕਰ ਰਹੇ ਨੇ।
ਦੇਸ਼ਾਂ ਵਿਚਾਲੇ ਇੱਕ ਟੰਬਾ ਲੱਗਿਆ, ਇਧਰੋਂ ਚੁੱਪ ਕਰਕੇ ਲੰਘੇ ਅਮਰੀਕਾ ਤੇ ਇਧਰੋਂ ਲੰਘੇ ਕੈਨੇਡਾ, ਕੋਈ ਚੱਕਰ ਵਾਲੀ ਗੱਲ ਨਹੀਂ, ਉਹਦੇ ਚ ਕੋਈ ਇਸ਼ੂ ਨਹੀਂ ਕ੍ਰੀਏਟ ਹੁੰਦਾ, ਠੀਕ ਆ।
ਹਾਂ, ਬਾ ਵੀਜ਼ਾ ਲਓ ਤੇ ਜਾਓ। ਹਾਂ, ਵਪਾਰ ਹੁੰਦਾ ਹੈ। ਨਹੀਂ ਨਹੀਂ ਨਹੀਂ। ਹਾਂ।
ਇਹ ਫਿਰ ਕੱਲਾ ਇਹ ਦੇਸ਼ ਨਹੀਂ, ਅਮਰੀਕਾ ਕੈਨੇਡਾ ਨਹੀਂ, ਯੂਰਪ ਦੀਆਂ ਕਿੰਨੀਆਂ ਕੰਟਰੀਆਂ ਜਿਹੜੀਆਂ ਆਪਸ ਵਿੱਚ ਬਾਰਡਰ ਸਾਂਝੇ ਸਵਾਲੀਆ ਨਿਸ਼ਾਨ ਆਉਂਦੇ ਆ, ਹਾਂ, ਸੁਰੱਖਿਆ ਨੂੰ ਲੈ ਕੇ।
ਹਾਂ, ਸੁਰੱਖਿਆ ਨੂੰ ਲੈ ਕੇ ਸਵਾਲ ਜ਼ਰੂਰ ਉੱਠਦੇ ਆ। ਹਾਂ,
ਇਹ ਇਹ ਇਹਦਾ ਜਵਾਬ ਕੌਣ ਦੇ ਸਕਦਾ? ਇਹਦਾ ਜਵਾਬ ਸੈਂਟਰ ਸਰਕਾਰ ਦੇ ਸਕਦੀ ਹੈ, ਇਹਦਾ ਇਹਦਾ ਜਵਾਬ ਜਿਹੜਾ ਮੋਦੀ ਸਾਹਿਬ ਦੇ ਸਕਦੇ।
ਕਿਉਂਕਿ ਇੱਕ ਪਾਸੇ ਜਿੱਥੇ ਦੇਸ਼ ਦੇ ਵਿੱਚ ਜੰਗ ਦਾ ਮਾਹੌਲ ਹੈ, ਕਿਉਂਕਿ ਪਿਛਲੇ ਸਮੇਂ ਜੰਮੂ ਕਸ਼ਮੀਰ ਦੇ ਵਿੱਚ ਜੋ ਘਟਨਾ ਹੋਈ ਸੀ ਉਸ ਤੋਂ ਬਾਅਦ ਲਗਾਤਾਰ ਬਾਰਡਰਾਂ ਦੇ ਉੱਪਰ ਸਖਤਾਈ ਕੀਤੀ ਹੋਈ ਹੈ, ਪਾਕਿਸਤਾਨ ਨਾਲ ਸੰਬੰਧ ਕਿਤੇ ਨਾ ਕਿਤੇ ਵਿਗੜਦੇ ਨਜ਼ਰ ਆ ਰਹੇ ਨੇ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਆ ਜਿਹੜਾ ਹੈਗਾ, ਜਿਹੜੇ ਬਾਰਡਰ ਨੇ ਪੰਜਾਬ ਦੇ ਵਿੱਚ ਪਾਕਿਸਤਾਨ ਨਾਲ ਸੰਬੰਧਿਤ, ਉਹਨਾਂ ਬਾਰਡਰਾਂ ਨੂੰ ਖੋਲ੍ਹਣ ਦੀ ਗੱਲ ਚੱਲ ਰਹੀ ਹੈਗੀ ਆ, ਜਿਹਨੂੰ ਲੈ ਕੇ ਪਿਛਲੇ ਦਿਨਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅ, ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇੱਕ ਪ੍ਰਦਰਸ਼ਨ ਕੀਤਾ ਗਿਆ ਸੀ। ਇਸ ਉੱਪਰ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਅ, ਪੰਜਾਬ ਤੋਂ ਕਿਸਾਨ ਯੂਨੀਅਨ ਫਤਿਹ ਦੇ ਸੂਬਾ ਪ੍ਰਧਾਨ ਸਰਜੀਤ ਸਰਾਂ ਨੇ। ਸਰਾਂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਜੀਤ ਜੀ, ਅ, ਇੱਕ ਪਾਸੇ ਤਾਂ ਦੇਸ਼ ਦੇ ਵਿੱਚ ਜਿਵੇਂ ਪਹਿਲਾਂ ਮੈਂ ਕਿਹਾ ਵੀ ਜੰਗ ਦਾ ਮਾਹੌਲ ਬਣਿਆ ਜਾ ਰਿਹਾ ਹੈਗਾ, ਪਰ ਦੂਜੇ ਪਾਸੇ ਮਾਨ ਸਾਹਿਬ ਵੱਲੋਂ ਗ- ਮੰਗ ਕੀਤੀ ਗਈ ਹੈ ਕਿ ਬਾਰਡਰ ਖੋਲ੍ਹੇ ਜਾਣ। ਇਹਦੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਬਹੁਤ ਵੱਡੇ ਆਗੂ ਆ ਤੇ ਉਹ ਜਿਹੜੀ ਗੱਲ ਵੀ ਕਰਦੇ ਆ ਉਹਦਾ ਕੋਈ ਮੋਟਿਵ ਹੁੰਦਾ, ਉਹ ਕੁਛ ਸੋਚ ਕੇ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇਹਦਾ ਕੀ ਜਿਹੜਾ ਸਿਸਟਮ ਨਿਕਲਣਾ।
ਹੂੰ ਹੂੰ
ਉਹ ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਆਜ਼ਾਦੀ ਦੀ ਗੱਲ ਕੀਤੀ ਆ, ਪੰਜਾਬ ਦੀ ਆਜ਼ਾਦੀ ਦੀ ਗੱਲ ਕੀਤੀ ਆ, ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਆ, ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਕੀਤੀ ਆ।
ਹੂੰ
ਤੇ ਜੇ ਆਪਾਂ ਗੱਲ ਕਰੀਏ ਇਹ ਸਿਸਟਮ ਕੀ ਕ੍ਰੀਏਟ ਕੀਤਾ ਜਾ ਰਿਹਾ ਕਿ ਜਦੋਂ ਪਹਿਲਗਾਮ ਹਮਲਾ ਹੋਇਆ ਸੀ ਉਦੋਂ ਇਹ ਸਿਸਟਮ ਕ੍ਰੀਏਟ ਹੋਇਆ ਸੀਗਾ ਕਿ ਤੁਸੀਂ ਮੁਸਲਮਾਨ ਹੋ, ਤੁਸੀਂ ਹਿੰਦੂ ਹੋ, ਤੇ ਉਹ ਇਹਨਾਂ ਨੇ ਇਹ ਸਿਸਟਮ ਕ੍ਰੀਏਟ ਕੀਤਾ ਸੀ ਜਿਹੜਾ ਗੋਦੀ ਮੀਡੀਆ ਆਪਾਂ ਕਹਿ ਲਈਏ, ਉਹਨਾਂ ਨੇ ਇਹ ਸਿਸਟਮ ਕ੍ਰੀਏਟ ਕੀਤਾ ਸੀਗਾ ਕਿ ਉਹਨਾਂ ਨੇ ਹਿੰਦੂਆਂ ਨੂੰ ਮਾਰਿਆ, ਮੁਸਲਮਾਨਾਂ ਨੂੰ ਨਹੀਂ ਮਾਰਿਆ।
ਹੂੰ ਹੂੰ ਹੂੰ
ਉਹਨਾਂ ਨੇ ਇਹ ਪੁੱਛਿਆ ਕਿ ਮੁਸਲਮਾਨ ਆ ਜਿਹੜੇ, ਤੁਸੀਂ ਮੁਸਲਮਾਨ ਹੋ, ਤੁਸੀਂ ਸਾਈਡ ਤੇ ਹੋ ਜਾਓ।
ਹਾਂ, ਤੇ ਇਹ ਕਿਹਾ ਸੀ ਵੀ ਹਿੰਦੂ ਪੁੱਛ ਪੁੱਛ ਗੋਲੀ ਮਾਰੀ ਗਈ।
ਇਹਨਾਂ ਨੇ ਇਹ ਗੱਲ ਕਹੀ ਸੀ, ਪਰ ਤੁਸੀਂ ਲਿਸਟ ਚੈੱਕ ਕਰੋਗੇ ਉਹਦੇ ਚ ਕਿੰਨੇ ਮੁਸਲਮਾਨ ਮਰੇ ਕਿ ਨਹੀਂ ਮਰੇ।
ਹਾਂ।
ਮਰੇ ਆ ਨਾ।
ਹੂੰ
ਫਿਰ ਦੇਖੋ ਫਿਰ ਉਹ ਮੁਸਲਮਾਨ ਕਿਹਨੇ ਮਾਰੇ? ਇਹਦਾ ਮਤਲਬ ਉਹ ਮੁਸਲਮਾਨ ਉਹਨਾਂ ਨੇ ਨਹੀਂ ਮਾਰੇ, ਪਰ ਉਹ ਹੋਰ ਕਿਸੇ ਨੇ ਮਾਰੇ ਹੋਣਗੇ। ਮਤਲਬ ਇਹੋ ਜਿਹੀ ਨੈਗੇਟਿਵਿਟੀ ਜਦੋਂ ਕ੍ਰੀਏਟ ਹੁੰਦੀ ਆ ਫਿਰ ਉੱਥੇ ਕਿਤੇ ਨਾ ਕਿਤੇ ਸ਼ੰਕਾ ਜ਼ਾਹਰ ਹੁੰਦੀ ਆ ਵੀ ਇਹ ਕਿਵੇਂ ਹੋ ਸਕਦਾ, ਵੀ ਕਿਸ ਤਰ੍ਹਾਂ ਹੋ ਸਕਦਾ।
ਹੂੰ
ਫਿਰ ਤੁਸੀਂ ਇਹ ਦੇਖੋ ਵੀ ਜਿਹੜਾ ਉਹ ਏਰੀਆ ਜੰਮੂ ਕਸ਼ਮੀਰ ਦੇ ਵਿੱਚ ਹਰ ਥਾਂ ਤੇ ਫੌਜ, ਸਿਕਿਉਰਿਟੀ ਪੂਰੀ ਫੁੱਲ, ਨਾਲੇ ਉਹਨਾਂ ਨੂੰ ਪਤਾ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਲੜਾਈ ਜਿਹੜੀ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ।
ਹੂੰ ਹੂੰ
ਤੇ ਉੱਥੇ ਫਿਰ ਫੌਜ ਕਿਉਂ ਨਹੀਂ ਸੀ? ਇੰਨਾ ਇਕੱਠ ਸੀ ਉੱਥੇ, ਪੁਲਿਸ ਕਿਉਂ ਨਹੀਂ ਸੀ ਉੱਥੇ, ਫੌਜ ਕਿਉਂ ਨਹੀਂ ਸੀ? ਫਿਰ ਉੱਥੇ ਜਿਹੜੇ ਯਾਰ ਦੋਸਤ ਜਾਂਦੇ ਰਹੇ ਆ, ਘੁੰਮਣ ਜਾਂਦੇ ਰਹੇ ਆ, ਉਹ ਇਹ ਗੱਲ ਕਹਿੰਦੇ ਕਿ ਉੱਥੇ ਗੱਡੀਆਂ ਤੱਕ ਜਾ ਸਕਦੀਆਂ, ਫਿਰ ਉੱਥੇ ਫੌਜ ਦੀਆਂ ਗੱਡੀਆਂ ਕਿਉਂ ਨਹੀਂ ਸੀ?
ਹੂੰ
ਇਹ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਆਉਂਦੇ ਆ।
ਆ ਸੁਰੱਖਿਆ ਨੂੰ ਲੈ ਕੇ ਸਵਾਲ ਜ਼ਰੂਰ ਉੱਠਦੇ ਆ।
ਹਾਂ, ਸੁਰੱਖਿਆ ਨੂੰ ਲੈ ਕੇ ਇਹ ਇਹ ਇਹਦਾ ਜਵਾਬ ਕੌਣ ਦੇ ਸਕਦਾ?
ਹਾਂ।
ਇਹਦਾ ਜਵਾਬ ਸੈਂਟਰ ਸਰਕਾਰ ਦੇ ਸਕਦੀ ਹੈ, ਇਹਦਾ ਇਹਦਾ ਜਵਾਬ ਜਿਹੜਾ ਮੋਦੀ ਸਾਹਿਬ ਦੇ ਸਕਦੇ।
ਹੂੰ
ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਾਰਡਰ ਖੋਲ੍ਹਣ ਦੀ ਗੱਲ ਆ, ਦੇਖੋ ਉਹ ਕਿਉਂ ਕਰ ਰਹੇ ਆ। ਇਹ ਦੇਖੋ, ਆਪਾਂ ਇਹ ਨਹੀਂ ਗੱਲ ਕਰਨਾ ਚਾਹੁੰਦੇ, ਆਪਾਂ ਇਹ ਨਹੀਂ ਗੱਲ ਕਰਨਾ ਚਾਹੁੰਦੇ ਕਿ ਉਹ ਬਾਰਡਰ ਖੋਲ੍ਹਣ ਦੀ ਗੱਲ ਕਰ ਰਹੇ ਆ।
ਹੂੰ
ਉਹ ਇਹ ਦੇਖੋ ਵੀ ਕਿਉਂ ਕਰ ਰਹੇ ਆ, ਕਿਉਂ ਕਰ ਰਹੇ ਆ? ਕਿਉਂਕਿ ਜਿਹੜੇ ਗੁਜਰਾਤ ਵਾਲੇ ਪਾਸੇ ਦੇ ਬਾਰਡਰ ਆ ਉਹ ਨਹੀਂ ਬੰਦ ਕੀਤੇ, ਵਪਾਰ ਜਿਹੜਾ ਉਹ ਨਹੀਂ ਬੰਦ ਕੀਤਾ, ਠੀਕ ਆ।
ਹੂੰ
ਫਿਰ ਸਿਸਟਮ ਦੇਖੋ ਵੀ ਤੁਸੀਂ ਫਿਰ ਪੰਜਾਬ ਦੇ ਬਾਰਡਰ ਕਿਉਂ ਬੰਦ ਕਰ ਰਹੇ ਹੋ? ਹਾਲਾਂਕਿ ਉਹਦੇ ਉਲਟ ਜਿਹੜੀਆਂ ਵੀਡੀਓਜ਼ ਆ ਰਹੀਆਂ ਪਾਕਿਸਤਾਨੀਆਂ ਦੀਆਂ, ਉਹ ਇਹ ਗੱਲ ਕਹਿ ਰਹੇ ਆ ਕਿ ਸਾਡੀ ਪੰਜਾਬ ਨਾਲ ਕੋਈ ਲੜਾਈ ਨਹੀਂ, ਨਾ ਅਸੀਂ ਪੰਜਾਬ ਨਾਲ ਅੱਜ ਲੜੀਏ, ਨਾ ਅਸੀਂ ਲੜੀਏ ਕੱਲ, ਠੀਕ ਆ।
ਹਾਂ ਹਾਂ, ਨਹੀਂ ਉਹਨਾਂ ਨੇ ਇਹੀ ਕਹਿ ਦਿੱਤਾ ਵੀ ਪੰਜਾਬ ਨੂੰ ਬਾਕੀ ਨਹੀਂ।
ਫਿਰ ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਨੇ ਕਿਹਾ ਵੀ ਜਿਹੜਾ ਸਿੱਖਾਂ ਲਈ ਜਿਹੜਾ ਇੱਧਰ ਵੀਜ਼ੇ ਆ ਜਿਹੜੇ ਉਹ ਖੁੱਲੇ ਰਹਿਣਗੇ, ਠੀਕ ਆ, ਇਹਨਾਂ ਲਈ ਬੰਦ ਹੋਣਗੇ।
ਹਾਂ, ਖੁੱਲੇ ਰਹਿਣਗੇ। ਹਾਂ। ਹੂੰ
ਫਿਰ ਉਸ ਤਰੀਕੇ ਨੂੰ ਦੇਖਦੇ ਹੋਏ ਕਿ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਵੀ ਪੰਜਾਬ ਦੀ ਕੋਈ ਲੜਾਈ ਨਹੀਂ, ਨਾ ਪੰਜਾਬ ਲੜੂਗਾ।
ਹੂੰ ਹੂੰ
ਦੇਖੋ, ਜਦੋਂ ਤਾਂ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨ ਜਿਹੜੇ ਹੈਗੇ ਆ ਜਾਂ ਆਮ ਲੋਕ ਕਹਿੰਦੇ ਆ ਜਾਂ ਆਪਾਂ ਪੰਜਾਬ ਦੇ ਲੋਕ ਕਹਿ ਲਈਏ ਜੋ ਆਪਣੇ ਹੱਕੀ ਮੰਗਾਂ ਦੀ ਗੱਲ ਕਰਦੇ ਆ, ਕਿਸੇ ਵੀ ਗੱਲ ਦੇ ਉੱਤੇ, ਕਿਸੇ ਵੀ ਵਿਸ਼ੇ ਦੇ ਉੱਤੇ ਸੈਂਟਰ ਸਰਕਾਰ ਦੇ ਵਿਰੁੱਧ ਬੋਲਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਸਾਡੇ ਹੱਕ ਦਿਓ, ਤੇ ਉਦੋਂ ਸੈਂਟਰ ਸਰਕਾਰ ਮੋਦੀ ਸਾਰੇ ਇਹ ਗੱਲ ਕਹਿੰਦੇ ਆ ਕਿ ਇਹ ਤਾਂ ਜੀ ਵੱਖਵਾਦੀ ਆ, ਇਹ ਅੱਤਵਾਦੀ ਆ, ਇਹ ਖਾਲਿਸਤਾਨੀ ਆ, ਇਹ ਮਾਹੌਲ ਖਰਾਬ ਕਰਦੇ ਆ ਦੇਸ਼ ਦਾ, ਇਹਨਾਂ ਤੇ ਪਰਚੇ ਦਰਜ ਕਰੋ, ਇਹਨਾਂ ਤੇ ਐਨ ਐਸ ਏ ਲਾਓ, ਇਹਨਾਂ ਤੇ ਯੂ ਏ ਪੀ ਏ ਲਾਓ, ਇਹਨਾਂ ਕਿੰਨੀਆਂ ਕਿੰਨੀਆਂ ਕੈਟਾਗਰੀਆਂ ਇਹਨਾਂ ਨੇ ਬਣਾ ਦਿੱਤੀਆਂ, ਕਿੰਨੀਆਂ ਧਾਰਾਵਾਂ ਇਹਨਾਂ ਨੇ ਬਣਾ ਦਿੱਤੀਆਂ, ਸਿਰਫ ਇਸ ਗੱਲ ਕਰਕੇ ਕਿ ਹੱਕਾਂ ਦੀ ਗੱਲ ਕਰਦੇ ਆ ਪੰਜਾਬ ਦੇ ਲੋਕ।
ਹੂੰ ਅੱਤਵਾਦੀ, ਹਾਂ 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 ਧਰਾ ਲੱਗ ਲੱਗ
ਤੇ ਜਦੋਂ ਗੱਲ ਆਉਂਦੀ ਹੈ ਲੜਾਈ ਦੀ, ਉਦੋਂ ਕਹਿੰਦੇ ਜੀ ਸਿੱਖ ਰੈਜੀਮੈਂਟ ਨੂੰ ਮੂਹਰੇ ਕਰੋ।
ਹੂੰ
ਕਿਉਂ ਕਰੋ ਬਈ ਸਿੱਖ ਰੈਜੀਮੈਂਟ ਨੂੰ ਮੂਹਰੇ? ਫਿਰ ਤੁਸੀਂ ਹੋਰਾਂ ਨੂੰ ਮੂਹਰੇ ਕਰਦੇ ਹੋ, ਸਿੱਖਾਂ ਨੂੰ ਕਿਉਂ ਮੂਹਰੇ ਕਰਨਾ, ਪੰਜਾਬ ਨੂੰ ਹੀ ਕਿਉਂ ਮੂਹਰੇ ਕਰਨਾ? ਕਿਉਂਕਿ ਲੜਨ ਵਾਸਤੇ ਉਹ ਕਹਿੰਦੇ ਪੰਜਾਬੀਆਂ ਨਾਲ, ਕਿਉਂਕਿ ਇਹਨਾਂ ਨੂੰ ਪਤਾ ਵੀ ਉਹ ਪੰਜਾਬੀਆਂ ਨਾਲ ਲੜਦੇ ਨਹੀਂ, ਠੀਕ ਆ ਨਾ?
ਹੂੰ ਹਾਂ, ਉਹ ਪਾਕਿਸਤਾਨ ਤੇ ਕਲੀਅਰ ਕਰਤਾ।
ਦੇਖੋ ਤੁਸੀਂ ਤੁਸੀਂ ਇਹ ਦੇਖੋ, ਜਿਹੜਾ ਆਤੰਕਵਾਦ ਆ ਜਿਹਦੀ ਇਹ ਗੱਲ ਕਰਦੇ ਆ, ਆਤੰਕਵਾਦ ਦੀ ਗੱਲ ਕਰਦੇ ਆ, ਇਹ ਆਤੰਕਵਾਦ ਨੇ ਦੇਖੋ, ਚਲੋ ਅਸੀਂ ਇਹ ਸਪਸ਼ਟ ਨਹੀਂ ਕਰ ਸਕਦੇ ਕਿ ਹਮਲਾ ਕਿਹਨੇ ਕੀਤਾ ਜਾਂ ਕਿਹਨੇ ਨਹੀਂ ਕੀਤਾ, ਇਹਨਾਂ ਨੇ ਕਰਾਇਆ ਜਾਂ ਉਹਨਾਂ ਨੇ ਕੀਤਾ ਜਾਂ ਕਿਹਨੇ ਵੀ ਕੀਤਾ।
ਹਾਂ ਹਾਂ, ਇਹ ਕਲੀਅਰ ਨਹੀਂ ਕਰ ਰਹੇ।
ਆਤੰਕਵਾਦ ਦਾ ਕੋਈ ਧਰਮ ਹੁੰਦਾ ਨਹੀਂ, ਇਹ ਤੁਹਾਨੂੰ ਵੀ ਪਤਾ, ਠੀਕ ਆ ਨਾ?
ਬਿਲਕੁਲ ਬਿਲਕੁਲ।
ਉਹਨਾਂ ਨੇ ਉਹਨਾਂ ਦਾ ਸਿਸਟਮ ਹੋਰ ਹੁੰਦਾ। ਹੁਣ ਇਹਦੇ ਵਿੱਚ ਦੇਖੋ, ਪਾਕਿਸਤਾਨ ਦੇ ਵਿੱਚ ਹਮਲੇ ਨਹੀਂ ਹੁੰਦੇ?
ਹੂੰ
ਹੁੰਦੇ ਆ। ਉਹਨਾਂ ਦੇ ਦੇਸ਼ ਦੇ ਵਿੱਚ ਹਮਲੇ ਹੁੰਦੇ ਆ, ਕੀ ਉਹ ਪਾਕਿਸਤਾਨ ਖੁਦ ਕਰਵਾ ਰਿਹਾ?
ਹੂੰ
ਉੱਥੇ ਮੁਸਲਮਾਨ ਮਰਦੇ ਆ, ਮਰਦੇ ਆ ਨਾ, ਮੁਸਲਮਾਨ ਮਰਦੇ ਆ, ਤੇ ਫਿਰ ਉਹ ਉਹਨੂੰ ਆਪਾਂ ਕੀ ਕਹਿ ਸਕਦੇ?
ਮਰਦੇ ਬਿਲਕੁਲ।
ਮਤਲਬ ਇਹ ਇਹ ਜਿਹੜਾ ਸਿਸਟਮ ਕ੍ਰੀਏਟ ਕਰਦੇ ਆ ਸਿਰਫ ਆਪਸ ਵਿੱਚ ਪਾੜਨ ਵਾਸਤੇ, ਆਪਾਂ ਲੋਕਾਂ ਨੂੰ ਲੜਾਉਣ ਵਾਸਤੇ। ਲੋਕ ਬਹੁਤ ਸਿਆਣੇ ਆ ਹੁਣ, ਲੋਕ ਨਾ ਅੱਜ ਲੜਨ, ਨਾ ਲੋਕ ਲੜਨ ਕੱਲ।
ਹੂੰ ਹੂੰ ਕਾਕ ਹੋ ਗਏ। ਹਾਂ, ਇਹਦੇ ਚੀਜ਼ ਤੇ ਇੱਕ ਹੋਰ ਗੱਲ ਕਰੀਏ ਵੀ ਆਪਾਂ ਲਗਾਤਾਰ ਕਿਸਾਨ ਜਥੇਬੰਦੀਆਂ ਵੀ ਇਹੀ ਮੰਗ ਕਰਦੀਆਂ ਰਹੀਆਂ ਨੇ ਕਿ ਜਿਹੜਾ ਹੈਗਾ ਬਾਰਡਰ ਨੇ ਉਹ ਖੋਲ੍ਹੇ ਜਾਣ, ਵਪਾਰ ਵਧਾਇਆ ਜਾਵੇ। ਇਹੀ ਗੱਲ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ, ਕਿਉਂਕਿ ਉੱਥੋਂ ਦੇ ਲੋਕ ਵੀ ਚਾਹੁੰਦੇ ਨੇ ਕਿ ਇੰਡੀਆ ਤੋਂ ਚੀਜ਼ ਆਵੇ, ਵਪਾਰ ਵਧੇ, ਜਿਹੜੇ ਨੇੜੇ ਜਿਹੜੇ ਖੇਤਰ ਆ ਉਹਨਾਂ ਨੂੰ ਫਾਇਦਾ ਹੋਵੇ, ਉਹਨਾਂ ਦਾ ਵਧੀਆ, ਕਿਸਾਨਾਂ ਦਾ ਵੀ ਫਾਇਦਾ।
ਦੇਖੋ, ਸਭ ਤੋਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਤੈਨੂੰ, ਬਹੁਤ ਬਹੁਤ ਥਾਵਾਂ ਤੇ ਆ, ਤੇ ਤੁਸੀਂ ਤੁਸੀਂ ਗਏ ਹੋ, ਤੁਸੀਂ ਬਾਹਰ ਗਏ ਹੋ, ਕੈਨੇਡਾ ਗਏ ਹੋ, ਅਮਰੀਕਾ ਕੈਨੇਡਾ ਦਾ ਬਾਰਡਰ ਕਿਹੋ ਜਿਹਾ ਬਾਰਡਰ?
ਹਾਂ ਹਾਂ ਬਿਲਕੁਲ।
ਵੱਖਰੇ ਵੱਖਰੇ ਦੇਸ਼ ਹੈ, ਵੱਖਰੇ ਵੱਖਰੇ ਦੇਸ਼ ਆ, ਵਿਚਾਲੇ ਇੱਕ ਟੰਬਾ ਲੱਗਿਆ, ਇਧਰੋਂ ਚੁੱਪ ਕਰਕੇ ਲੰਘੇ ਅਮਰੀਕਾ ਤੇ ਇਧਰੋਂ ਲੰਘੇ ਕੈਨੇਡਾ, ਕੋਈ ਚੱਕਰ ਵਾਲੀ ਗੱਲ ਨਹੀਂ, ਉਹਦੇ 'ਚ ਕੋਈ ਇਸ਼ੂ ਨਹੀਂ ਕ੍ਰੀਏਟ ਹੁੰਦਾ, ਠੀਕ ਆ?
ਵੱਖਰੇ ਵੱਖਰੇ, ਹਾਂ, ਵੱਖਰੇ ਵੱਖਰੇ, ਹਾਂ, ਬਾ ਵੀਜ਼ਾ ਲਓ ਜਾਓ। ਹਾਂ, ਵਪਾਰ ਹੁੰਦਾ ਨਹੀਂ ਨਹੀਂ ਨਹੀਂ, ਹਾਂ
ਇਹ ਫਿਰ ਕੱਲਾ ਇਹ ਦੇਸ਼ ਨਹੀਂ, ਅਮਰੀਕਾ ਕੈਨੇਡਾ ਨਹੀਂ, ਯੂਰਪ ਦੀਆਂ ਕਿੰਨੀਆਂ ਕੰਟਰੀਆਂ ਜਿਹੜੀਆਂ ਆਪਸ ਵਿੱਚ ਬਾਰਡਰ ਸਾਂਝਾ ਕਰਦੀਆਂ, ਲੋਕ ਆਮ ਤੌਰ ਤੇ ਆਪਸ ਵਿੱਚ ਤੁਰੇ ਫਿਰਦੇ ਆ, ਉੱਥੇ ਮਿਲਦੇ ਜੁਲਦੇ ਆ, ਪਰ ਇੱਥੇ ਹਿੰਦੁਸਤਾਨ ਦੇ ਵਿੱਚ ਤੇ ਆਪਾਂ ਕਹਿ ਲਈਏ ਪਾਕਿਸਤਾਨ ਦੇ ਵਿੱਚ ਤਾਰਾਂ ਲੱਗੀਆਂ ਹੋਈਆਂ ਆਪਸ ਵਿੱਚ।
ਕਰਦੇ। ਹੂੰ
ਇੱਥੇ ਤਾਂ ਮਤਲਬ ਉਹ ਕਹਿੰਦੇ ਵੀ ਚਿੜੀ ਵੀ ਉੱਧਰ ਨਹੀਂ ਲੰਘਣ ਦੇਣੀ, ਅਸੀਂ ਗੋਲੀ ਮਾਰ ਦਿਆਂਗੇ। ਮਤਲਬ ਤੁਸੀਂ ਆਪ ਸਿਆਣੇ ਹੋ ਵੀ ਮਤਲਬ ਜੇ ਉਹ ਦੇਸ਼ ਸਾਰੇ ਆਪਸ ਦੇ ਵਿੱਚ ਇਕੱਠੇ ਰਹਿ ਰਹਿ ਸਕਦੇ ਆ ਤੇ ਫਿਰ ਇਹ ਕਿਉਂ ਨਹੀਂ ਰਹਿ ਸਕਦੇ?
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਇਹੀ ਕਹਿੰਦੇ, ਕਿਉਂਕਿ ਪਾਕਿਸਤਾਨ ਦੀ ਆਪਾਂ ਗੱਲ ਕਰੀਏ ਤਾਂ ਇੱਕੋ ਹੀ ਸੀ, ਅੱਜ ਵੀ ਪੰਜਾਬ ਤੇ ਵੱਜਦਾ, ਲੋਕਾਂ ਦੇ ਆਪਸੀ ਪਿਆਰ ਅੱਜ ਵੀ ਹੈ। ਕਈ ਵਾਰ ਫੇਸਬੁੱਕ ਤੇ ਜਾਂ ਕਿਤੇ ਇੰਸਟਾਗ੍ਰਾਮ ਤੇ ਪੰਜਾਬ ਪਾਕਿਸਤਾਨੀ ਲੋਕ ਮਿਲਦੇ, ਬੜਾ ਪਿਆਰ ਕਰਦੇ। ਜਦੋਂ ਪੰਜਾਬੀ ਨੂੰ ਮਿਲਦੇ ਆ, ਉਹ ਕਹਿਣਗੇ ਸਾਡੇ ਵਾਲਾ ਮਿਲ ਗਿਆ। ਅਕਸਰ ਹੀ ਆਪਣੇ ਗੱਲਬਾਤ ਹੁੰਦੀ ਹੈ। ਪਰ ਇਹ ਸਰਕਾਰਾਂ ਕਿਉਂ ਸਟੈਪ ਚੁੱਕ ਲੈਂਦੀਆਂ ਨੇ ਜੇ ਵੀ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਹੁਣ ਜਿਵੇਂ ਇਸੇ ਮਸਲੇ ਤੇ ਲੈ ਕੇ, ਹਾਲਾਂਕਿ ਉਹਨਾਂ ਨੂੰ ਫੜਨ ਦੀ ਬਜਾਏ, ਅੱਤਵਾਦੀ ਨੂੰ ਫੜਨ ਕਾਰਵਾਈ ਕਰਨ ਦੀ ਬਜਾਏ ਸਾਰਾ ਕੁਝ ਇਹਨਾਂ ਨੇ ਬੰਦ ਕਰਤਾ।
ਦੇਖੋ, ਇਹੀ ਤਾਂ ਰਾਜਨੀਤੀ ਹੈ, ਇਹੀ ਰਾਜਨੀਤੀ ਆ।
ਹਾਂ
ਏਸੀ ਕੋਝੀ ਰਾਜਨੀਤੀ ਕਰਕੇ ਹੀ ਜਿਹੜੇ ਆਪਣੇ ਪੰਜਾਬ ਦੇ ਲੋਕ ਆ ਜਿਹੜੇ ਬਾਹਰ ਗਏ ਜਾ ਕੇ ਵਸੇ, ਇਹਨਾਂ ਰਾਜਨੀਤੀਆਂ ਕਰਕੇ।
ਹੂੰ
ਇਹ ਸਿਰਫ ਦੇ ਵਿੱਚ ਸਿਰਫ ਇਹਨਾਂ ਦੀ ਇੱਕੋ ਹੀ ਰਾਜਨੀਤੀ ਆ।
ਕਿ ਸਿਰਫ ਤੇ ਸਿਰਫ ਮੁਸਲਮਾਨਾਂ ਨੂੰ, ਸਿੱਖਾਂ ਨੂੰ, ਹਿੰਦੂਆਂ ਨੂੰ, ਜਿਹੜੇ ਗਰਾਊਂਡ ਲੈਵਲ ਤੇ ਆ, ਜਿਹੜੇ ਧਰਮ ਦੀ ਰਾਜਨੀਤੀ ਇਹਨਾਂ ਨੇ ਕਰਨੀ ਹੁੰਦੀ ਆ, ਭਾਵੇਂ ਉਹ ਬੇਅਦਬੀ ਦਾ ਮਸਲਾ ਹੋਵੇ, ਭਾਵੇਂ ਉਹ ਦੇਸ਼ ਦਾ ਮਸਲਾ ਹੋਵੇ, ਭਾਵੇਂ ਉਹ ਬਾਰਡਰਾਂ ਦਾ ਮਸਲਾ ਹੋਵੇ, ਇਹਨਾਂ ਨੇ ਧਰਮ ਦੀ ਰਾਜਨੀਤੀ ਕਰਨੀ ਹਮੇਸ਼ਾ।
ਨਾਲੇ ਧਰਮ ਦੀ ਰਾਜਨੀਤੀ ਕਰ ਰਹੇ ਨੇ।
ਇੱਕ ਛੋਟੀ ਜਿਹੀ ਐਗਜ਼ਾਮਪਲ ਆ ਤੇ ਸ਼ਾਇਦ ਕੌੜੀ ਲੱਗੇ ਵੀ ਜੇ ਆਪਾਂ ਕਹਿ ਲਈਏ ਕਿ ਮੈਂ ਵੈਸੇ ਵੀਡੀਓਜ਼ ਹੁਣ ਕਾਫੀ ਆਉਣ ਲੱਗ ਪਈਆਂ ਉਹਨਾਂ ਦੀਆਂ ਪਾਕਿਸਤਾਨ ਵਾਲੀਆਂ ਸੋਸ਼ਲ ਮੀਡੀਆ ਤੇ, ਵੈਸੇ ਇਹਨਾਂ ਨੇ ਚੈਨਲ ਕਾਫੀ ਬੈਨ ਵੀ ਕੀਤੇ ਆ, ਪਰ ਦੇਖੋ ਮੈਨੂੰ ਨਹੀਂ ਲੱਗਦਾ ਕਿ ਕਦੇ ਉਹਨਾਂ ਦੇ ਆਪਦੇ ਦੇਸ਼ ਦੇ ਵਿੱਚ ਹਮਲਾ ਹੋਇਆ ਹੋਵੇ, ਉੱਥੇ ਮੁਸਲਮਾਨ ਮਰੇ ਹੋਣ ਤੇ ਉਹਨਾਂ ਨੇ ਕਦੇ ਕਿਹਾ ਹੋਵੇ ਵੀ ਇਹ ਹਿੰਦੁਸਤਾਨ ਨੇ ਕਰਵਾਇਆ।
ਹਾਂ ਹਾਂ ਹੂੰ
ਤੇ ਆਪਣੇ ਕੁਝ ਵੀ ਹੋ ਜੇ ਇਹਨਾਂ ਨੇ ਇਹੀ ਗੱਲ ਕਹਿਣਾ ਹੁੰਦਾ ਵੀ ਇਹ ਤਾਂ ਪਾਕਿਸਤਾਨ ਨੇ ਕਰਵਾਇਆ।
ਪਾਕਿਸਤਾਨ ਦੇ।
ਤੇ ਫਿਰ ਇਹ ਮਤਲਬ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਸਮਝ ਆਉਂਦੀ ਆ ਨਾ, ਲੋਕ ਵੀ ਇਸ ਗੱਲ ਦੀ ਆਵਾਜ਼ ਉਠਾਉਂਦੇ ਆ ਵੀ ਇਹ ਕਿਉਂ, ਵੀ ਇਹੀ ਕਿਉਂ, ਹਰ ਵਾਰੀ ਇਹੀ ਕਿਉਂ। ਫਿਰ ਉਹ ਕਹਿੰਦੇ ਵੀ ਪੰਜਾਬ ਹੀ ਕਿਉਂ, ਪੰਜਾਬ ਨੂੰ ਹੀ ਕਿਉਂ, ਪੰਜਾਬ ਦੇ ਮੋਢੇ ਤੇ ਰੱਖ ਕੇ ਕਿਉਂ ਚਲਾਉਣੇ।
ਹੂੰ ਇੱਕ ਇਹਦੇ 'ਚ ਹੋਰ ਗੱਲ ਆਈ, ਪਿਛਲੇ ਕਿਸਾਨਾਂ ਦਾ ਵੀ ਬਿਆਨ ਸਾਹਮਣੇ ਆਇਆ ਸੀਗਾ ਕਿ ਯੂ ਐਸ ਏ ਨਾਲ ਜਿਹੜੇ ਸਮਝੌਤੇ ਹੋ ਰਹੇ ਨੇ ਵਪਾਰ ਦੇ ਜਾਂ ਉਹਨਾਂ ਨੂੰ ਜਿਹੜੀ ਰਾਹ ਦਿੱਤੀ ਜਾ ਰਹੀ ਹੈ ਆਪਣੇ ਦੇਸ਼ ਵਿੱਚ ਆਉਣ ਦੀ, ਵੀ ਉਹਨਾਂ ਨੂੰ ਕਰਨ ਦੇ ਬਦਲੇ ਵੀ ਇਹ ਚੀਜ਼ ਘਟਨਾ ਅਕਸਰ ਹੀ ਹੁੰਦੀਆਂ ਰਹਿੰਦੀਆਂ ਤੇ ਇਹ ਵੀ ਕਿਤੇ ਨਾ ਕਿਤੇ ਉਸ ਨਾਲ ਸੰਬੰਧਿਤ ਲੱਗਦੀ ਹੈ। ਕਿ ਲੱਗਦਾ ਇਹ ਵਾਕਈ ਇਹ ਚੀਜ਼ ਹੁੰਦਾ ਵੀ ਉਹ ਚੀਜ਼ ਸਮੇਂ ਨੂੰ ਭੜਕਾਉਣ ਲਈ ਜਾਂ ਧਿਆਨ ਉਧਰ ਨਾ ਜਾਵੇ ਤੇ ਇਹ ਜਿਹੀਆਂ ਹਰਕਤਾਂ ਹੋ ਜਾਂਦੀਆਂ ਨੇ?
ਦੇਖੋ ਖਾਸ ਕਰਕੇ ਦੂਜੇ ਦੇਸ਼ਾਂ ਦਾ ਤਾਂ ਮੈਨੂੰ ਪਤਾ ਨਹੀਂ, ਖਾਸ ਕਰਕੇ ਆਪਣੇ ਇੰਡੀਆ ਦੇ ਵਿੱਚ ਜਾਂ ਆਪਾਂ ਕਹਿ ਲਈਏ ਪੰਜਾਬ ਦੇ ਵਿੱਚ ਇਹ ਬਹੁਤ ਵਾਰੀ ਹੋਇਆ ਕਿ ਇੱਕ ਮਸਲਾ ਜਿਹੜਾ ਚੱਲ ਰਿਹਾ ਹੋਵੇ, ਜੇ ਉਸ ਮਸਲੇ ਦੇ ਉੱਤੇ ਰਾਜਨੀਤੀ ਖੇਡ ਕੇ ਉਸ ਤੋਂ ਬਾਅਦ ਉਸ ਮਸਲੇ ਨੂੰ ਹੋਰ ਪਾਸੇ ਲੈ ਜਾਣਾ ਹੋਵੇ ਤੇ ਮੀਡੀਆ ਸਾਰਾ ਇਹਨਾਂ ਦਾ, ਨੈਸ਼ਨਲ ਮੀਡੀਆ ਤਕਰੀਬਨ ਸਾਰਾ ਇਹਨਾਂ ਦਾ, ਠੀਕ ਆ।
ਹੂੰ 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 ਉਹਨਾਂ ਨਾਲ ਲੜਾਈ ਬਾਹਲੀ ਲਾਈ ਹੋਈ ਆ।
ਹਾਂ, ਉਹਨਾਂ ਨੇ ਲੜਾਈ ਲਾਈ ਹੋਈ ਆ, ਉਹਨਾਂ ਦਾ ਮੀਡੀਆ, ਉਹਨਾਂ ਨੇ ਅੱਗ ਬਾਲੀ ਸੀ ਕਿ ਮੁਸਲਮਾਨ ਤੇ ਹਿੰਦੂ ਦੀ ਆਪਸ ਵਿੱਚ ਤੇ ਸਿੱਖਾਂ ਦੀ ਵੀ ਇਹ ਨਹੀਂ ਹਨਾ।
ਹਾਂ, ਬਿਲਕੁਲ।
ਤੇ ਉਹ ਜਿਹੜਾ ਸਿਸਟਮ ਆ, ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਕੋਈ ਹੋਰ ਕੋਈ ਇਹਨਾਂ ਨੇ ਸਿਸਟਮ ਕ੍ਰੀਏਟ ਕਰਤਾ ਵੀ ਆਹ ਦੇਖੋ ਜੀ ਆਹ ਰੌਲਾ ਚੱਲਣ ਪਿਆ, ਰੌਲਾ ਚੱਲਣਾ ਪਿਆ। ਲੋਕ ਵੀ ਆਪਣੇ ਇਹੋ ਜਿਹੇ ਆ ਕਿ ਪਹਿਲਾ ਮਸਲਾ ਚੱਲਦਾ ਹੁੰਦਾ, ਦੋ ਮਿੰਟ ਬਾਅਦ ਦੂਜੀ ਖਬਰ ਆ ਗਈ, ਪਿਛਲਾ ਮਸਲਾ ਭੁੱਲ ਜਾਂਦੇ, ਦੂਜੇ ਅਗਲੇ ਅਗਲੇ ਮਸਲੇ ਤੇ ਆ ਜਾਂਦੇ ਆ। ਇਹ ਸਿਸਟਮ ਹੀ ਆਪਣੇ ਇਹੋ ਜਿਹਾ ਸੋਸ਼ਲ ਮੀਡੀਆ ਦਾ ਬਣ ਗਿਆ ਕਿ ਸੋਸ਼ਲ ਮੀਡੀਆ ਦਾ ਦੌਰ ਮਾੜਾ ਵੀ ਆ ਤੇ ਚੰਗਾ ਵੀ ਆ, ਕਿਸੇ ਗੱਲ ਤੇ ਚੰਗਾ ਕਿਸੇ ਗੱਲ ਤੇ ਮਾੜਾ। ਪਰ ਇਹਨਾਂ ਗੱਲਾਂ ਕਰਕੇ ਜੇ ਕੋਈ ਵੀ ਵੀਰ ਆਪਣੇ ਸੱਚਾਈ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹੋਵੇ ਜਾਂ ਉਹਦੀ ਖਾਤਰ ਆਪਾਂ ਲੜਨਾ ਹੋਵੇ ਤੇ ਜਦੋਂ ਨੂੰ ਉਹਦੀ ਖਾਤਰ ਇਕੱਠ ਹੁੰਦਾ, ਉਦੋਂ ਨੂੰ ਕੋਈ ਨਾ ਕੋਈ ਹੋਰ ਮਾਹੌਲ ਕ੍ਰੀਏਟ ਹੋ ਜਾਂਦਾ, ਲੋਕ ਉਧਰ ਨੂੰ ਤੁਰ ਪੈਂਦੇ ਆ, ਫਿਰ ਉਹਦਾ ਜਿਹੜਾ ਸੱਚਾਈ ਆ ਉਹ ਉਵੇਂ ਹੀ ਦਬ ਕੇ ਰਹਿ ਜਾਂਦੀ।
ਸੋ ਧੰਨਵਾਦ ਕੀਮਤੀ ਆਪਣੇ ਵਿਚਾਰ। ਇਹ ਸਨ ਸੰਜੇ ਸਰਾਂ ਜੋ ਕਿਸਾਨ ਯੂਨੀਅਨ ਫਤਿਹ ਦੇ ਸੂਬਾ ਪ੍ਰਧਾਨ ਨੇ, ਉਹਨਾਂ ਵੱਲੋਂ ਜੋ ਬਾਖੂਬੀ ਦੱਸਿਆ ਗਿਆ ਕਿ ਪੰਜਾਬ ਦੇ ਅਤੇ ਪਾਕਿਸਤਾਨ ਦੇ ਲੋਕ ਅਮਨ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਸਰਕਾਰਾਂ ਜਾਂ ਰਾਜਨੀਤੀ ਤੌਰ ਤੇ ਅਜਿਹੇ ਹੱਥਕੰਡੇ ਅਪਣਾਉਂਦੇ ਰਹਿੰਦੇ ਨੇ ਤੇ ਜਿਹਦੇ ਕਾਰਨ ਨੁਕਸਾਨ ਲੋਕਾਂ ਨੂੰ ਭੁਗਤਣਾ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ।
ਫਿਲਹਾਲ ਜੇਕਰ ਬਾਰਡਰ ਖੁੱਲ੍ਹਦੇ ਨੇ ਤਾਂ ਵਪਾਰ ਵਧੇਗਾ ਤੇ ਲੋਕਾਂ ਦਾ ਜਿਹੜਾ ਕਿਸਾਨਾਂ ਦਾ ਵੀ ਨਾਲ ਮੁਨਾਫਾ ਵਧੇਗਾ। ਤੁਸੀਂ ਦੇਖਦੇ ਰਹੋ Khabarnama.